ਡੰਬਲ ਉੱਪਰ ਰਖਾ ਦੋ। ਚੱਲ ਗੈਰੀ ਦਿਖਾ, ਰਖਾ ਦੇ ਗੈਰੀ ਵੀ ਜਰਾ। ਆ ਵੀ ਰੱਖ ਦੇ।
ਡੰਬਲ ਦੇਖੀ ਪਿੱਛੇ ਰੱਖਿਆ।
ਹਾਂ, ਜਮੇ ਕਿਨਾਰੇ ਤੇ। ਕੋਈ ਡਾਕਟਰ ਜਾਣਦਾ ਤੈਨੂੰ ਕੋਈ?
ਹਾਂਜੀ।
ਹੱਡੀਆਂ ਵਾਲਾ ਡਾਕਟਰ ਜਾਣਦਾ ਕੋਈ?
ਹਾਂਜੀ ਹਾਂਜੀ, ਗਿਆਨ ਡਾਕਟਰ।
ਕਿਤੇ ਗੋਡਾ ਨਾ ਗੋਡਾ ਨਾ ਕਢਾ ਲਵੇ। ਪਿੱਛੇ ਆਵਾਂ ਹੈਂ? ਚੱਲ ਮਾਰ ਕੇ ਇੱਕ। ਇਹ ਵੀਡੀਓ ਤੇਰੀ ਮਸ਼ਹੂਰ ਹੋਣੀ ਆ, ਦੇਖੀ ਜਾਈਂ। ਚੱਲ।
ਚੱਲ।
ਜੈ ਮਾਤਾ ਦੀ। ਨਾ ਨਾ ਨਾ, ਚੱਲ।
ਆ ਗਈ ਜੀ।
ਓ ਸ਼ਾਬਾਸ਼। ਏ ਚੱਲ ਇੱਕ ਲਾਉਣਾ, ਤੂੰ ਦੋ ਲਾਉਣ ਵੇਲੇ ਮੈਂ ਇੱਕ ਗਿਆ। ਚੱਲ ਏ ਹੈ ਬਸ।
ਆ ਗਈ ਜੀ।
ਲਓ ਜੀ, ਜਿਮ ਜਾਣ ਤੋਂ ਪਹਿਲਾਂ ਆਪਾਂ ਕਰਿਆ ਆਪਣਾ ਦੂਜਾ ਮੀਲ ਤਿਆਰ, ਚਿਕਨ ਤੇ ਚੌਲ ਤੇ ਨਾਲ ਦਹੀਂ। ਦੂਜਾ ਮੀਲ ਆ ਇਹ। ਤੇ ਇੱਕ ਵਾਰ ਚਿਕਨ ਆ ਕੇ ਖਾਵਾਂਗੇ। ਉਸ ਤੋਂ ਬਾਅਦ ਇੱਕ ਗਰਾਊਂਡ ਜਾਣ ਤੋਂ ਪਹਿਲਾਂ, ਇੱਕ ਗਰਾਊਂਡ ਤੋਂ ਆ ਕੇ, ਚਾਰ ਵਾਰ ਹੋ ਜਾਣਾ। ਤੇ ਅੱਧਾ ਕਿੱਲੋ ਹੁੰਦਾ ਇਹ ਪਰ ਡੇ ਦਾ, ਬਹੁਤ ਆ। ਬਾਕੀ ਫਿਰ ਟਾਈਮ ਦੇ ਹਿਸਾਬ ਨਾਲ ਵੱਧ ਘੱਟ ਕਰਾਂਗੇ, ਵੇਟ ਦੇਖ ਕੇ ਤੇ ਫੈਟ ਦੇਖ ਕੇ। ਲਓ ਮਿੱਤਰੋ, ਆ ਗਏ ਜਿਮ, ਆ ਗਿਆ ਫੇਅਰ ਲਵਲੀ ਵਾਲਾ।
ਲੈ, ਠੀਕ ਨਹੀਂ ਲੱਗ ਰਿਹਾ। ਨਹੀਂ, ਠੀਕ ਨਹੀਂ ਲੱਗ ਰਿਹਾ।
ਰਖੜਾ ਹੁਣ ਤੂੰ ਮਾਰੇਂਗਾ ਕਿ ਮੈਂ ਮਾਰਾਂ? ਬੈਲਟ ਲਿਆ, ਅੱਗੇ ਕਰ ਲਾ, ਮੈਂ ਢੂਈ ਚ ਲੱਤ ਮਾਰੂੰ। ਹੋ ਗਿਆ ਕਰ। ਅੱਗੇ ਕਰ ਲੈ, ਕਿਉਂ ਕੁੱਟ ਕੁੱਟ ਕਰੀ ਜਾਂਦਾ? ਤੈਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਸੀਟ ਕਿੱਥੇ ਕਰਨੀ ਆ। ਹੋਰ ਅੱਗੇ ਕਰ।
ਠੀਕ ਆ।
ਚੱਲ।
ਜੋਰਾ ਭਾਈ ਅੱਜ ਕਿੱਥੋਂ ਕੱਢਣ ਲੱਗਿਆ ਨਾ।
ਕਿੰਨੇ ਲੈ ਹੋ ਗਈ ਝੜ ਪੱਕਾ? ਮੈਨੂੰ ਯਕੀਨ ਜਿਹਾ ਨਹੀਂ ਤੁਹਾਡੇ ਤੇ, ਨਾ ਤੇਰੇ ਤੇ ਰਿਹਾ ਨਾ ਮੋਟੇ ਤੇ ਰਿਹਾ। ਤੀਹ, ਪੰਜ ਪੰਜ ਕਿਲੋ ਹੋਰ ਪਾ ਲਾ। ਲੈ ਯੂਰੀਆ, ਦੇਖੀ ਜ਼ੋਰ ਵੱਧਦਾ ਫਿਰ। ਵਾਹ, ਐਂਗਲ ਵਧੀਆ ਆਉਂਦਾ ਦੇਖ ਉੱਤੇ। ਕਿੰਨੇ ਲਾਏ ਸੀ? ਦਸ ਦਸ ਲਾਏ ਸੀ। ਉਹਦੇ ਨਾਲ ਗਿਆਰਾਂ ਲਾ ਦਿਓ। ਮੈਨੂੰ ਯਕੀਨ ਨਹੀਂਗਾ, ਦੁਬਾਰਾ ਲੱਗਦਾ। ਢਾਈ ਢਾਈ ਕਿਲੋ ਹੋਰ ਪਾ ਲਾ, ਢਾਈ ਢਾਈ ਹੋਰ ਪਾ ਲਾ। ਉਹ ਵੀ ਆਹ ਲੈ ਜੀ, ਪਹਿਲਾ ਸੈੱਟ ਚਾਲੀ ਕਿਲੋ ਦਾ, ਫਿਰ ਪੰਜਾਹ ਦਾ, ਫਿਰ ਪਚਵੰਜਾ, ਫਿਰ ਸੱਠ। ਇਹ ਚੌਥਾ ਸੈੱਟ ਆ। ਰੈਪੂਟੇਸ਼ਨ ਇਹਦੇ ਵੀ ਦਸ ਲਾਉਣੇ ਆ, ਲੱਗਣਗੇ ਔਖੇ ਪਰ ਲਾਉਣੇ ਜ਼ਰੂਰ ਆ। ਲੋ ਉਹ ਸਮਾਨ ਤਾਂ ਸਰੀਰ ਬਣਦਾ ਹੀ ਆ।
ਚੌਥਾ ਸੈੱਟ ਆ ਵੀ, ਦੇਖਦੇ ਆ ਕਿੰਨੇ ਲੱਗਦੇ ਨੇ। ਖਿੱਚ ਕੇ ਲਾਵਾਂਗੇ ਜ਼ੋਰ ਲਗਾ ਕੇ। ਹਈਸ਼ਾ ਸੱਠ ਕਿਲੋ ਹੋ ਗਿਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਬਸ। ਲੱਗੇ ਦਸ ਓਏ। ਆ ਦੇਖ ਲਓ, ਅਮਲੀ ਬੰਦੇ ਦੀ ਕੋਈ ਜ਼ਿੰਦਗੀ ਆ, ਮਾਲ ਨਾ ਮਿਲੇ ਤਾਂ ਕੁਝ ਕਰਨ ਲੱਗ ਜਾਂਦੇ ਨੇ। ਹੈਲੋ, ਓ ਹੜੀਆ, ਇੱਕ ਤਾਂ ਨਹੀਂ ਜਿੰਮ ਲੱਗਣੀ ਆ ਕੇ ਜਾਂਦਾ ਪਿਆ ਦੀ ਹੈ। ਬੁਖਾਰ ਤਾਂ ਆਪੇ ਚੜ੍ਹਨਾ ਬਿਨਾਂ ਸਮਾਨ ਤੋਂ। ਦੋ ਤਿੰਨ ਦਿਨ ਖਾ ਕੇ ਵਰਕਾ ਮਾਰਦਾ ਫਿਰਦਾ ਸੀ ਕਿਤੇ ਬਾਈ ਟਰਾਈ ਲਾਏ ਨੇ। ਹਾਂ ਹਾਂ, ਬਸ ਬਸ, ਅੱਜ ਜ਼ਿੰਦਗੀ ਐ ਹੋਈ ਪਈ ਆ ਵੀ ਬਸ ਬਹਾਰ ਹੀ ਨਹੀਂ। ਹਾਂ ਹਾਂ, ਸਰੀਰ ਹੀ ਦੱਸਦਾ ਬੁਖਾਰ ਵਾਲਾ। ਉਹ ਵੀ ਹੁਣ ਆਪਾਂ ਲਾਉਣਾ ਡੰਬਲ, ਡੰਬਲ ਚੱਕਾਂਗੇ ਆਪਾਂ ਸਾਢੇ ਸਤਾਰਾਂ ਕਿਲੋ ਤੋਂ ਤੇ ਰੈਪੂਟੇਸ਼ਨ ਉੱਪਰੋਂ ਥੱਲੇ ਨੂੰ, weight ਥੱਲੇ ਉੱਪਰ ਨੂੰ। ਸਮਝ ਗਿਆ ਜੋਰਿਆ? ਸਾਢੇ ਸਤਾਰਾਂ ਤੋਂ ਸ਼ੁਰੂ ਕਰਦੇ ਉੱਪਰ ਨੂੰ ਜਾਵਾਂਗੇ weight ਲੈ ਕੇ ਤੇ ਰੈਪੂਟੇਸ਼ਨ ਆਵਾਂਗੇ ਥੱਲੇ ਨੂੰ ਲੈ ਕੇ। ਇਹਦੇ ਆਪਾਂ ਲਾਉਨੇ ਆ ਕਿੰਨੇ ਕੁ ਲੱਗਦੇ ਆ, ਫੇਲੀਅਰ ਲਾਵਾਂਗੇ ਫਿਲਹਾਲ ਤਾਂ, ਬਾਕੀ ਫਿਰ weight ਵਧਾਈ ਜਾਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਉਹ ਬਹੁਤ ਔਖੇ ਲੱਗਿਆ ਵੀ ਓਏ। ਲਓ ਵੀ, ਵਜਨ ਕਰ ਲਿਆ ਵੀਹ ਕਿਲੋ। ਪਹਿਲਾਂ ਵੀਹ ਦੇ, ਹਾਂ, ਸਾਢੇ ਸਤਾਰਾਂ ਦੇ ਵੀਹ ਰੈਪ ਲੱਗੇ ਸੀ, ਹੁਣ ਆਪਾਂ ਵੀਹ ਕਿਲੋ ਕਰ ਲਿਆ ਤੇ ਆਪਾਂ ਬਾਰਾਂ ਪੂਰਾ ਲਾਉਣ ਦੀ ਟਰਾਈ ਕਰਨੀ ਹੈ। ਬਾਕੀ ਦੇਖਦੇ ਹਾਂ, ਵੱਧ ਲੱਗਦੇ ਵੱਧ ਲਾਵਾਂਗੇ। ਆ ਵੀ ਗਰੀ।
ਬਾਰਾਂ, ਬਾਰਾਂ, ਸਿੱਧਾ ਬਾਰਾਂ ਤੋਂ ਬੰਦਾ ਅਪਗ੍ਰੇਡ ਹੋ ਗਿਆ ਨਾ, ਵੀਹ ਵਾਲਾ ਲਾਉਂਗਾ। ਬਾਰਾਂ ਦੇ ਬਾਰਾਂ ਲਾਏ ਨੇ, ਹੁਣ ਵੀਹ ਵਾਲੇ ਦੇਖਦੇ ਆ। ਪਿੱਛੋਂ ਰਖੜਾ ਤਿਆਰ ਆ। ਚੱਲ, ਇੱਕ, ਦੋ, ਤਿੰਨ, ਚਾਰ, ਪੰਜ, ਚੱਲ ਤਿੰਨ ਹੋਰ, ਦੋ ਹੋਰ, ਇੱਕ ਹੋਰ।
ਹਾਂ,
ਛੇਵਾਂ ਸਿਰ ਚ ਦੀ ਇੰਨਾ ਪਤਾ ਜਾਂ ਹੱਥ ਨਾ ਪਾਉਂਦਾ।
ਚਾਹੇ ਪੰਜ ਛੇ ਲਾਏ ਲਾਏ ਤਾਂ ਹੈਗੇ ਨੇ ਥੋੜੇ।
ਕੋਈ ਨਾ, ਫਿਰ ਐਂ ਕਰ, ਪੱਚੀ ਕਿਲੋ ਦਾ ਲਾਉਣਾ ਦੁਬਾਰਾ ਆਪਾਂ ਨੇ।
ਬਈ ਹੌਸਲਾ ਹੋ। ਇੰਨਾ ਹਲੇ ਤਾਂ ਬਸ ਠੀਕ ਆ ਹੈਗਾ, ਕੋਈ ਮੌਸਮ ਦੇ ਦਿਮਾਗ ਚ ਆ ਗਈ ਤਾਂ ਲਾਏ ਲੋਕ ਲਾ ਕੇ ਅੱਧੀ ਆਲ ਲਾਵਾਂਗੇ ਆ। ਦੇਖੀ ਉਹ ਪਰ ਤੈਨੂੰ ਤਾਂ ਲਾਵਾਂਗੇ।
ਬਿਲਕੁਲ ਬਿਲਕੁਲ।
ਯਾਰ ਤੂੰ ਪਤਾ ਨਹੀਂ।
ਪੰਪ ਹੁਣ ਥੋੜੀ ਕਹਿੰਦੇ ਪੰਪ ਬਹੁਤ ਕੁੱਤੀ ਚੀਜ਼ ਆ, ਕੁਛ ਤਾਂ ਬਣ ਗਈ।
ਹਾਂ ਹਾਂ।
ਲਾ ਲਾ ਲੈ ਮਿੱਤਰਾ, ਪੱਚੀ ਪੱਚੀ ਕਿਲੋ ਡੰਬਲ ਚੱਕ ਲੈ, ਦੁਬਾਰਾ ਜੋੜੇ ਦੀ ਵਾਰੀ ਆ, ਹਨਾ?
ਲਾਵਾਂਗੇ, ਦੋ ਲਾਈ ਲਾਵਾਂਗੇ।
ਲਾਏਗਾ ਐਦਾਂ ਹੀ?
ਮੈਂ ਦੋ ਲਾਈ।
ਨਹੀਂ, ਜਿੱਦਾਂ ਮੈਂ ਚੱਕਣੇ ਕਿੰਨੇ ਚੱਕੇਗਾ?
ਹਾਂ ਹਾਂ।
ਐਦਾਂ ਹੀ। ਚਲੋ ਵੀ ਵੀਡੀਓ ਦੇਖਦੇ ਰਹੋ ਤੁਸੀਂ ਵੀ ਇਦਾਂ ਹੀ ਬੰਦੇ ਨੇ ਇਹਨੇ ਕਿੱਕ ਮਾਰ ਕੇ ਡੰਬਲ ਚੱਕਣੇ ਆ, ਕਿਉਂਕਿ ਚਕਾ ਤਾਂ ਵੈਸੇ ਵੀ ਸੱਤ ਹੋਣੀ ਨਹੀਂ ਸੀ, ਚਕਾਉਣੇ ਵੀ ਨਹੀਂਗੇ। ਇਹ ਆਪ ਹੀ ਚੱਕੂਗਾ, ਰਾਵੇ ਜਾਂ ਇੱਕ ਰੈਪ।
ਵਾਹ।
ਠੀਕ ਆ, ਪਰ ਚੱਕਣੇ ਆਪ। ਓਕੇ ਡਨ, ਇਹ ਹੋ ਗਿਆ ਪੰਜਾਹ ਕਿਲੋ। ਹੁਣ ਦੇਖ ਲੈ, ਫੇਰ ਨਾ ਕਿ ਮੈਨੂੰ ਸਿੱਖਣ ਨਹੀਂ ਆਉਂਦੇ। ਪੱਟ ਤੇ ਜਮਾ ਹੀ ਗੁੱਡ ਦੇ ਉੱਤੇ ਸਿਰੇ ਤੇ ਰੱਖਣਾ ਡੰਬਲ, ਕਿਨਾਰੇ ਤੇ ਇੱਧਰ ਨੂੰ ਰੱਖ ਲਈ, ਫੇਰ ਨੀ ਕਿੱਕ ਵੱਜਣੀ। ਕਿੱਕ ਮਾਰੀ ਹੈ ਕਿਤੇ ਫੁੱਟਬਾਲ ਨੂੰ? ਉਦਾਂ ਮਾਰਨੀ ਆ। ਦੇਖ, ਅੱਠ ਹੋ ਗਏ।
ਮਾਤਾ ਦਾ ਦੋ ਮਾਮਲਾ।
ਤੂੰ ਇੱਕ ਲਾ, ਦੋ ਨਹੀਂ। ਹਾਂ, ਨਾ ਡੰਬਲ ਉੱਪਰ ਰਖਾ ਦੋ। ਚੱਲ ਗੈਰੀ ਰਖਾ ਰਖਾ ਦੇ ਗੈਰੀ ਵੀ ਜਰਾ ਆ ਵੀ ਰੱਖ ਦੇ।
ਡੰਬਲ ਦੇਖੀ ਕਿੱਥੇ ਰੱਖਿਆ।
ਹਾਂ, ਜਮੇ ਕਿਨਾਰੇ ਤੇ। ਕੋਈ ਡਾਕਟਰ ਜਾਣਦਾ ਤੈਨੂੰ ਕੋਈ?
ਹਾਂਜੀ।
ਹੱਡੀਆਂ ਵਾਲਾ ਡਾਕਟਰ ਜਾਣਦਾ ਕੋਈ?
ਹਾਂਜੀ ਹਾਂਜੀ, ਗਿਆਨ ਡਾਕਟਰ।
ਕਿਤੇ ਗੋਡਾ ਨਾ ਗੋਡਾ ਨਾ ਕਢਾ ਲਵੇ। ਪਿੱਛੇ ਆਵਾਂ ਹੈਂ? ਚੱਲ ਮਾਰ ਕੇ ਇੱਕ। ਇਹ ਵੀਡੀਓ ਤੇਰੀ ਮਸ਼ਹੂਰ ਹੋਣੀ ਆ, ਦੇਖੀ ਜਾਈਂ। ਚੱਲ
ਵਨ।
ਚੱਲ।
ਜੈ ਮਾਤਾ ਦੀ।
ਜੈ ਓਏ।
ਨਾ ਨਾ ਨਾ, ਚੱਲ।
ਆ ਗਈ ਜੀ।
ਓ ਸ਼ਾਬਾਸ਼।
ਇਹ
ਏ ਚੱਲ ਇੱਕ ਲਾਉਣਾ, ਤੂੰ ਦੋ ਲਾਉਣ ਵੇਲੇ ਮੈਂ ਇੱਕ ਗਿਆ।
ਯਾਰ
ਚੱਲ ਏ ਹੈਂ
ਨਹੀਂ ਨਹੀਂ, ਬੜੀ ਬੜੀ।
ਬਸ
ਆ ਕਿਹੜੀ ਚੀਜ਼ ਸੀ? ਆ ਕਿਹੜੀ?
ਆ ਤਾਂ ਯਾਰ
ਨਹੀਂ, ਆ ਕਿਹੜੀ ਚੀਜ਼ ਸੀ? ਤਾਂ ਹੀ ਮੈਂ ਪਰੇ ਆਇਆ ਸੀ।
ਉਰੇ ਨੂੰ ਆ।
ਮੈਂ ਕਿਹਾ ਮੇਰੇ ਵੀਰ ਨੇ ਮਾਰ।
ਆ ਬੰਦਾ ਲਾਉਣ ਲੱਗਿਆ ਸੀਗਾ ਪੱਚੀ ਪੱਚੀ ਕਿਲੋ ਦੀ ਡੰਬਲ।
ਮੋਢਿਆਂ ਤੇ ਰੱਖ ਲਈ, ਮੋਢਿਆਂ ਤੇ।
ਆ ਬੰਦੇ ਨੇ ਪੱਥਰ ਦੇ ਅੰਡੇ ਵੀਰ ਜੀ ਇੱਧਰ।
ਇੱਥੇ ਵਾਲਾ ਆ ਗਿਆ।
ਆ ਇਹਨੂੰ ਕਹਿੰਦੇ ਲੋਹਾ ਕੁੱਟ ਮਹਿਕਮਾ। ਇਹ ਆੜੀਆ ਕਿਹੜਾ ਜਿੰਮ ਆ ਨਾ ਕੱਲੀ, ਉਹ ਜ਼ੋਰ ਨਾਲ ਨਹੀਂ ਲੱਗਦੀ। ਉਹ ਨਹੀਂ ਸਾਨੂੰ ਅੱਠ ਨੌਂ ਸਾਲ ਤੇ ਮੱਥਾ ਮਾਰਦੇ ਨੂੰ ਹੋ ਗਏ, ਐਕਸਪੀਰੀਅੰਸ ਨਾਲ ਲੱਗਦੀ ਆ। ਤੇ ਮੈਂ ਜਿਵੇਂ ਮੈਂ ਹੁਣ ਤਕੜਾ ਹੋ ਗਿਆ, ਚਿਕਨ ਆਂਡੇ ਖਾਣ ਲੱਗ ਗਿਆ, ਮੈਂ ਪੱਚੀ ਪੱਚੀ ਕਿਲੋ ਡੰਬਲ ਚੱਕ ਕੇ ਲਾ ਦੂੰਗਾ।
ਭਾਈ, ਉਹ ਵੀਹ ਵੀਹ ਦੇ ਲਾਏ ਨੇ, ਇਹ ਵੀ ਵੀਹ ਵੀਹ ਦੇ ਲਾ ਲਓ ਨਾ।
ਤੈਂ ਗਿਆ ਮੈਂ ਦੋ ਰੈਪ ਲਾਉਂ, ਮੈਂ ਤੈਨੂੰ ਕਿਹਾ ਸੀ ਦੋ ਨਹੀਂ ਲੱਗਦੇ।
ਇੱਥੇ ਦਾ ਲਿਆਂਦਾ ਆਪਾਂ ਨੇ, ਕੋਈ ਨਾ ਇੱਥੇ ਵੀ ਆਉਂਦੇ ਆ।
ਇੱਥੇ ਇੱਥੇ ਲੈ ਕੇ
ਲੱਗੂ ਲੱਗੂ ਗਾਹਾਂ ਵਾਰ ਲਾਵਾਂਗੇ।
ਹੈਂ,
ਗਾਹਾਂ ਵਾਰ ਲਾਵਾਂਗੇ।
ਮਤਲਬ ਨੈਕਸਟ ਵੀਕ ਕਿ ਨੈਕਸਟ ਮੰਥ ਹੈਂ?
ਨੈਕਸਟ ਮੰਥ ਨਹੀਂ,
ਅਗਲੇ ਹਫ਼ਤੇ ਲਾਵਾਂਗੇ।
ਅਗਲੇ ਹਫਤੇ। ਮੈਂ ਕਹਿੰਦਾ ਅਗਲੇ ਮਹੀਨੇ ਕਰ ਦਿੰਦੇ ਆਪਾਂ।
ਆਹੋ।
ਅਗਲੇ
ਅੱਜ ਤੇਈ, ਅੱਜ ਤੇਈ ਤਰੀਕ ਆ, ਆਪਾਂ ਤੈਨੂੰ ਦਿੱਤੇ ਅਗਲਾ ਵੀਕ ਵੀ ਦਿੱਤਾ, ਅੱਗੋਂ ਅਗਲਾ ਵੀਕ। ਅੱਜ ਤੋਂ ਬਾਅਦ ਇੱਕ ਚੌਦਾਂ ਦਿਨ ਪਏ ਨੇ ਪ੍ਰੈਕਟਿਸ ਕਰਨ ਨੂੰ। ਖੁਰਾਕ ਖਾ ਲਾ, ਬੱਤਖ ਦੇ ਅੰਡੇ ਲਿਆ। ਦੇਖੇ ਬੱਤਖ ਦੇ ਅੰਡੇ?
ਦੇਖੇ ਤਾਂ ਜਰਾ।
ਬੱਤਖ ਦੇ ਅੰਡੇ ਲਿਆ, ਮੁਰਗੀ ਦੇ ਨਹੀਂ ਤੇਰੇ ਕੋਲ ਮੰਨਦੇ।
ਮੁਰਗੀ ਦੀ ਗੱਲ ਆ।
ਪੱਥਰ ਦੇ ਉਹ ਜਿਹੜਾ ਨਿਊਜ਼ੀਲੈਂਡ ਵਾਲਾ ਜਿਹੜਾ ਗਾਂ ਹੈ, ਕਿਹੜੀ ਗਾਂ ਹੁੰਦੀ ਹੈ?
ਜਰਸੀ।
ਹਾਂ, ਉਹ ਵਾਲੇ ਗਾਂ ਦੇ ਪ੍ਰੋਟੀਨ ਪਿਲਾਉਣਾ ਹੁੰਦਾ ਹੈ।
ਹਾਂ, ਜਰਸੀ ਗਾਂ ਦਾ ਉਹ ਲਿਆ, ਤੂੰ ਦੁੱਧ ਲਿਆ ਕਰ ਤੇ ਬੱਤਖ ਦੇ ਅੰਡੇ ਖਾਇਆ ਕਰ।
ਤੇ ਬਦਾਮ ਕਿਹੜੇ ਸੀਗੇ ਉਹ?
ਮਮਰਾ।
ਮਮਰਾ ਬਦਾਮ।
ਮਮਰਾ ਬਦਾਮ ਉਹ ਖਾਇਆ ਕਰਨਾ ਤੈਂ।
ਹਮ, ਠੀਕ ਹੈ।
ਹਾਂ, ਬਸ ਬਸ ਲਾਉਂਦਾ ਸ਼ੋਲਡਰ ਆ, ਦੇਖਦਾ ਡੋਲੇ ਆ।
ਬਾਕੀ
ਓਹੋ, ਚੱਕਰ ਆਉਂਦੇ ਨੇ।
ਲਓ ਵੀ, ਹੁਣ ਲਾਵਾਂਗੇ ਅਸੀਂ ਸਾਈਡ ਲੈਟਰਲ ਤੇ ਡੰਬਲ ਪੰਜ ਪੰਜ ਕਿਲੋ ਦਾ। ਰੈਪੂਟੇਸ਼ਨ ਬਾਬੇ ਨੇ, ਅਸੀਂ ਕੋਚ ਰੱਖਿਆ ਸੀ, ਭੁੱਲ ਗਏ ਦੱਸਣਾ ਤੈਨੂੰ। ਅਸੀਂ ਨਵਾਂ ਕੋਚ ਰੱਖਿਆ ਜੱਸੀ ਭਾਂਬਰੀ ਵਾਲਾ ਤੇ ਪਿੰ- ਪਿੰਟੂ ਦੇ ਮਾਮੇ ਦਾ ਮੁੰਡਾ ਉਹ ਪਿੰਟੂ, ਪਿੰਟੂ ਵੀ ਜਾਣਦੇ ਹੋ, ਗਗਨ ਚਲਾਣੇ ਵਾਲਾ, ਉਹਦਾ ਵੀ ਕੋਚ ਆ। ਤੇ ਅਸੀਂ ਆਨਲਾਈਨ ਕੋਚਿੰਗ ਉਹ ਤੋਂ ਲੈਣ ਲੱਗੇ ਤੇ ਇੱਕ ਦਿਨ ਅਸੀਂ ਗਏ ਸੀ ਉਹਦੇ ਕੋਲ ਤੇ ਉਹਨੇ ਸਾਨੂੰ ਐਕਸਰਸਾਈਜ਼ ਲਵਾਈਆਂ ਨੇ ਨਵੀਆਂ, ਅਸੀਂ ਉਹ ਲਾਉਣ ਲੱਗੇ ਹਾਂ। ਹੁਣ ਦੇਖਦੇ ਹਾਂ ਵੀ ਕੋਚ ਸਾਹਿਬ ਦੀ ਟ੍ਰੇਨਿੰਗ ਕਿੰਨਾ ਕੰਮ ਆਉਂਦੀ ਹੈ ਸਾਡੇ।
ਬੋਲਦੇ ਸਾਡੀ ਜਾਂਦੇ ਟ੍ਰੇਨਰ ਦੀ ਕਹਿੰਦੇ ਵੀ ਲੱਗਣਾ।
ਹੈਂ, ਲੱਗਣਾ ਹਾਂ ਬਈ ਜੱਸੀ ਤੋਂ ਆਨਲਾਈਨ ਟ੍ਰੇਨਿੰਗ ਲਿਆ ਕਰਨਗੇ ਕਈ ਬੰਦੇ। ਦੇਖ ਕੇ ਸਾਡੇ ਬਲੌਗ ਕੁਝ ਤਾਂ ਕੋਈ ਜੱਸੀ ਕੋਲ ਫੋਨ ਕਰੂਗਾ ਨਾ।
ਮੈਨੂੰ ਠੀਕ ਹੈ।
ਪਿੰਟੂ ਪੀਟੀ ਕਰਿਆ ਕਰੂ? ਕਿਹੜੀ ਪੀਟੀ? ਕੁੜੀਆਂ ਨੂੰ? ਅੱਛਾ, ਪੰਜਾਹ ਲਾਉਣੇ ਆ, ਦੇਖਦੇ ਆ ਲੱਗ ਜਾਣਗੇ। ਕਿੰਨੇ ਲਾਏ ਤਾਂ? ਕਿੰਨੇ ਲਾਏ ਨੇ? ਬਿਨਾਂ ਰੁਕੇ, ਬਿਨਾਂ ਰੁਕੇ।
ਨਾ, ਤਿੰਨ ਦੇ ਵੀ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ, ਤਰਤਾਲੀ, ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ, ਬਵੰਜਾ। ਕਿਉਂ ਮੰਨਦਾ ਉਰੇ ਬਾਬੇ ਨੂੰ? ਤੈਂ ਕਿੰਨੇ ਲਾਏ ਨਾੜੀਆ? ਤੂੰ ਬੜਾ ਘਟਦਾ ਆ ਰਿਹਾ ਥੱਲੇ ਨੂੰ।
ਮੈਂ ਜਾਣਦਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ।
ਬੱਤੀ ਲੱਗੇ ਨੇ। ਤੇਤੀ, ਚੌਂਤੀ, ਸੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ। Okay, bye Garry.
ਹਾਂਜੀ।
Okay, tata, see you tomorrow.
Tata Tata.
Chicken ਲਿਆਈਏ।
ਚਿਕਨ ਚਿਕਨ ਖਾਣਾ ਬ్రో।
ਇਹ ਤਾਂ ਚੂਸ ਕੇ ਖਾਂਦਾ, ਤਿੰਨ ਦਿਨ ਹੋ ਗਏ, ਤਿੰਨ ਦਿਨ ਹੋ ਗਏ ਕਿਲੋ ਲਿਆਂਦੇ ਨੂੰ, ਉਹਨੇ ਮੁੱਕਿਆ ਹੈਗਾ।
ਚੂਸ ਕੇ
ਅੱਜ ਆ ਵੀਰੇ, ਅੱਜ ਕੀ ਅੱਜ ਆ?
ਹੈਂ, ਅਬ ਤੀਜਾ ਦਿਨ ਆ।
ਕੱਲ ਦਾ ਦਿਨ ਗੈਪ ਆਇਆ, ਕੱਲ ਆਂਡੇ ਖਾ ਲਏ।
ਕਹਿੰਦੇ ਕਹਿੰਦੇ ਜੇ ਨਹੀਂ ਗੱਲ ਤਾਂ ਕਹਿੰਦੇ ਜੇ ਮੈਂ ਬਣਾ ਲੈਣਾ।
ਕਿਲੋ ਲੈ ਗਿਆ ਕਿ ਉਹਦੇ ਵਿੱਚ ਵੀ ਗੈਪ ਪਾਇਆ, ਦੇਖ ਲੈ ਨੇ। ਹਾਂ ਕਿ ਜਿਮ ਚੋਂ ਥੋੜਾ ਲੇਟ ਹੋ ਗਏ, ਚਿਕਨ ਲੈਣ ਚਲੇ ਗਏ ਉੱਧਰ ਮੀਟ ਮਾਰਕੀਟ ਵੱਲ, ਆਉਣ ਲੱਗੇ ਟਾਈਮ ਲੱਗ ਹੀ ਜਾਂਦਾ। ਤੇ ਮੈਂ ਕਿਹਾ ਜਦ ਤੱਕ ਚਿਕਨ ਬਣਦਾ ਆਪਾਂ ਬ੍ਰੈਡ ਆਮਲੇਟ ਖਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਖਾ ਲਾਂਗੇ ਨੈਕਸਟ ਮੀਲ ਚਿਕਨ ਦਾ। ਤੇ ਖਾ ਕੇ ਸਪਰੇਅ ਕਰਨ ਦੀ ਸਲਾਹ ਬਣਦੀ ਸੀ ਕੱਖਾਂ ਵਾਲੀ, ਪਰ ਮੌਸਮ ਮੀਂਹ ਵਾਲਾ ਹੋ ਗਿਆ, ਕਿਤੇ ਮੈਂ ਕਰ ਦਵਾਂ ਦਵਾ ਮੀਂਹ ਪੈ ਜਾਵੇ। ਜੇ ਦੋ ਤਿੰਨ ਘੰਟੇ ਲੰਘ ਜਾਣ ਫਿਰ ਤਾਂ ਠੀਕ ਆ, ਬਾਕੀ ਦੇਖਦੇ ਆ ਜਦ ਤੱਕ ਨਹੀਂ ਹਰੇ ਦਾ ਕੰਮ ਕਰਿਆ ਆਉਂਦੇ ਆ। ਲੋ ਵੀ ਚਿਕਨ ਬਣ ਗਿਆ ਤੇ ਕੰਮ ਕਾਰ ਕਰ ਲਿਆ ਆਪਣੇ ਨਾਲੇ, ਤੇ ਹੁਣ ਥੋੜ੍ਹਾ ਜਿਹਾ ਜਾ ਕੇ ਆਉਣਾ ਕੰਨੇ, ਸਪਰੇਅ ਲੈ ਕੇ ਆਉਣੀ ਇੱਕ ਜਿੰਕ ਤੇ ਲੋਹੇ ਦੀ, ਤੇ ਉਸ ਤੋਂ ਬਾਅਦ ਚੱਲਦੇ ਆ ਫਿਰ ਗਰਾਊਂਡ 'ਚ। ਤੇ ਇੱਕ ਵਾਰ ਇੰਨਾ ਕੁ ਫਿਰ ਆ ਕੇ ਰਾਤ ਨੂੰ ਫਿਰ ਖਾਂਦੇ ਆ ਬਸ। ਫਿਰ ਆਪਣਾ ਪ੍ਰੋਟੀਨ ਪੂਰਾ, ਕੈਲਰੀਆਂ ਵੀ ਪੂਰੀਆਂ, ਫੈਟ ਫੂਟ ਵੀ ਹੈਗੀ ਆ, ਕਿਉਂਕਿ ਆਪਾਂ ਅੰਡੇ ਖਾ ਲੈਂਦੇ ਪੰਜ ਸੱਤ ਆਮਲੇਟ, ਉਹਦੇ ਵਿੱਚ ਫੈਟ ਪੰਜ ਗ੍ਰਾਮ ਇੱਕ 'ਚ ਹੁੰਦੀ ਓ ਆ, ਚਾਲੀ ਕੁ ਗ੍ਰਾਮ ਚਾਹੀਦੀ ਹੁੰਦੀ ਹੈ, ਬਹੁਤ ਆ, ਇੰਨੇ ਕੁ ਆਪਾਂ ਖਾ ਲੈਂਦੇ ਹਾਂ।